ਪੰਜਾਬ ਦੇ ਵਿੱਚ ਵਿਧਾਨ ਸਭਾ ਸੈਸ਼ਨ ਹੋ ਕੇ ਹਟਿਆ, ਪਰੰਤੂ ਇਸ ਸੈਸ਼ਨ ਤੋਂ ਬਾਅਦ ਵੀ ਕੋਈ ਜਿਹੜੀ ਕਿ ਚੱਜ ਦੀ ਗੱਲ ਵਿਰੋਧੀਆਂ ਨੇ ਨਹੀਂ ਕੀਤੀ ਤੇ ਹੁਣ ਉੱਥੇ ਹੀ ਮੰਤਰੀ ਕੁਲਦੀਪ ਧਾਲੀਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਵਿਰੋਧੀ ਧਿਰ ਨੇ ਪੰਜਾਬ ਦੇ ਲੋਕਾਂ ਦੇ ਵਿੱਚ ਕੀ ਖੜਨਾ ਸੀ, ਸਗੋਂ ਮਜ਼ਾਕ ਹੀ ਉਡਾਇਆ ਹੈ ਤੇ ਸੈਸ਼ਨ ਦੇ ਵਿੱਚ ਕੋਈ ਵੀ ਜਿਹੜਾ ਕਿ ਉਹਨਾਂ ਦੇ ਵੱਲੋਂ ਸਵਾਲ ਤੋਂ ਬਿਨਾ, ਜਿਹੜੇ ਕਿ ਚੱਕਣ ਤੋਂ ਬਿਨਾ ਤੇ ਮਜ਼ਾਕ ਉਡਾਉਣ ਤੋਂ ਬਿਨਾ ਕੋਈ ਵੀ ਚੱਜ ਦੀ ਗੱਲ ਨਹੀਂ ਕੀਤੀ। ਤੇ ਜਿਸ ਦੇ ਦੌਰਾਨ ਹੁਣ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਤੇ ਉੱਥੇ ਹੀ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜਾ ਇਹ ਤਬਾਹੀ ਹੋਈ ਆ, ਇਹ ਤੇ ਕੁਝ ਨਵੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਵਿਧਾਨ ਸਭਾ ਚ ਆਉਣ, ਵਿਧਾਨ ਸਭਾ ਕੋਈ ਨਵਾਂ ਇੱਕ ਚੈਪਟਰ ਦਾ ਸ਼ੁਰੂਆਤ ਕਰੇ ਕਿ ਪੰਜਾਬ ਨੂੰ ਹੜ੍ਹਾਂ ਤੋਂ ਕਿੱਦਾਂ ਬਚਾਇਆ ਜਾ ਸਕਦਾ। ਪਰ ਇਹ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਦੀ ਕੋਸ਼ਿਸ਼ ਦੇ ਬਾਵਜੂਦ ਵੀ, ਸਰਕਾਰੀ ਧਿਰ ਦੇ ਬਾਵਜੂਦ ਵੀ, ਪਏ ਪੈਂਤੜਾ ਲੈਣ ਦੇ ਬਾਵਜੂਦ ਵੀ ਵਿਰੋਧੀ ਪਾਰਟੀਆਂ ਨੇ ਜਿਹੜਾ ਜੋ ਕੁਝ ਕੀਤਾ ਉਹਨੇ ਮੈਨੂੰ ਕਾਫੀ ਨਿਰਾਸ਼ ਕੀਤਾ। ਮੈਂ ਦੋਸਤੋ, ਤੁਸੀਂ ਸਾਰੇ ਸੁਣਦੇ ਹੋਗੇ, ਤੁਸੀਂ ਸਾਰੇ ਪੰਜਾਬੀ ਭਰਾਵਾਂ ਨੂੰ ਮੇਰੀ ਬੇਨਤੀ ਹੁੰਦੀ ਹੈ, ਮੈਂ ਜਿੱਦਣ ਦੇ ਹੜ੍ਹ ਆਏ ਮੈਂ ਉਦੋਂ ਦਾ ਇੱਕ ਗੱਲ ਕਹਿੰਦਾ ਸੀ ਕਿ ਜਦ ਆਪਾਂ ਮਤਲਬ ਜਿਹੜਾ ਆਮ ਆਦਮੀ ਪਾਰਟੀ ਵਾਲੇ ਬਣ ਕੇ ਦੇਖ ਲਿਆ, ਕਾਂਗਰਸੀ ਬਣ ਕੇ ਦੇਖ ਲਿਆ, ਅਕਾਲੀ ਬਣ ਕੇ ਦੇਖ ਲਿਆ, ਬੀਜੇਪੀ ਵਾਲੇ ਬਣ ਕੇ ਦੇਖ ਲਿਆ, ਇੱਕ ਵਾਰ ਤੇ ਕਦੀ ਪਿਓ ਭਲਾ ਆਪਾਂ ਪੰਜਾਬ ਦੇ ਪੁੱਤ ਬਣੀਏ, ਇੱਕ ਵਾਰ ਤੇ ਸਾਰੇ ਇਕੱਠੇ ਹੋ ਕੇ ਪੰਜਾਬ ਦੀ ਗੱਲ ਕਰੀਏ। ਪਰ ਸਰ ਸੈਸ਼ਨ 'ਚ ਨਹੀਂ ਇੱਦਾਂ ਹੋਇਆ। ਸੈਸ਼ਨ 'ਚ ਜੋ ਬੀਜੇਪੀ ਤੇ ਕਾਂਗਰਸ ਨੇ ਕੀਤਾ ਉਹ ਬਹੁਤ ਨਿੰਦਣਯੋਗ ਆ, ਬਹੁਤ ਦੁਖਦਾਈ। ਔਰ ਮੈਂ ਮੈਂ ਸੋਚਦਾ ਸੀਗਾ, ਮੈਂ ਵਿਧਾਨ ਸਭਾ 'ਚ ਹੀ ਬੈਠਾ ਸੋਚਦਾ ਸੀਗਾ ਕਿ ਆਹ ਜਿਹੜੇ ਲੋਕ ਸਾਡੇ ਸਾਹਮਣੇ ਬੈਠੇ ਆ, ਜਿਹੜੇ ਏਡੇ ਵੱਡੇ ਪਵਿੱਤਰ ਮੁੱਦੇ ਤੇ ਵੀ ਗੱਲ ਕਰਕੇ ਰਾਜੀ ਨਹੀਂ ਗੇ, ਏਡੇ ਵੱਡਾ ਪਵਿੱਤਰ ਮੁੱਦਾ ਸੀਗਾ ਹੜ੍ਹਾਂ ਦਾ, ਇਹ ਮਤਲਬ ਜਿਹੜਾ ਹੜ੍ਹਾਂ ਦਾ ਇਹ ਇਹ ਜਿਹੜਾ ਮੁੱਦਾ ਸੀਗਾ, ਇਹਦੇ ਤੇ ਇੱਕ ਪਵਿੱਤਰ ਪਹੁੰਚ ਜਿਹੜੀ ਆਪਾਂ ਬਣਾਉਣੀ ਸੀਗੀ, ਉਹ ਵਿਰੋਧੀ ਪਾਰਟੀਆਂ ਨੇ, ਖਾਸ ਤੌਰ ਤੇ ਕਾਂਗਰਸ ਤੇ ਬੀਜੇਪੀ ਦੇ ਲੀਡਰਾਂ ਨੇ ਬਣ ਨਹੀਂ ਦਿੱਤੀ। ਬੀਜੇਪੀ ਤਾਂ ਕੱਲ੍ਹ ਵੈਸੇ ਹੀ ਇੱਕ ਵਾਰ ਆਪਣਾ ਹੋਰ ਹੀ ਸੈਸ਼ਨ ਜਿਹਾ ਲਾਈ ਬੈਠੇ ਸੀਗੇ, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਐਕਚੁਅਲੀ ਵਿਧਾਨ ਸਭਾ ਦੇ ਵਿੱਚ ਕਿ ਉਹਨਾਂ ਦੇ ਜਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਜੀ ਨੇ ਜਿਹੜਾ ਤਿੰਨ ਹਫ਼ਤੇ ਪਹਿਲਾਂ ਸੋਲਾਂ ਸੌ ਕਰੋੜ ਰੁਪਈਏ ਦਾ ਇੱਕ ਪੈਕੇਜ ਪੰਜਾਬ ਨੂੰ ਦਿੱਤਾ ਸੀਗਾ, ਉਹਦਾ ਅਜੇ ਸੋਲਾਂ ਮਤਲਬ ਜਿਹੜੇ ਰੁਪਈਏ ਵੀ ਨਹੀਂ ਆਏ। ਸੋ ਉਹ ਪਹਿਲਾਂ ਹੀ ਭੱਜ ਗਏ, ਛੱਡ ਕੇ ਮੈਦਾਨ, ਬਾਹਰ ਜਾ ਕੇ ਡਰਾਮੇਬਾਜ਼ੀ ਕਰਨੀ ਸ਼ੁਰੂ ਕਰਤੀ ਉਹਨਾਂ ਨੇ। ਔਰ ਕਾਂਗਰਸ ਨੇ ਜਿਹੜਾ ਰੋਲ ਅਦਾ ਕੀਤਾ ਸਰ, ਮੈਂ ਤਾਂ ਹੀ ਸੋਚਦਾ ਕਿ ਇੰਨੀਆਂ ਪੰਜਾਬ ਦੀਆਂ ਪਿਛਲੀਆਂ ਲੰਮੀਆਂ ਪ੍ਰੋਬਲਮਾਂ ਜਿਹੜੀਆਂ, ਇੰਨਾ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ ਇਹਨਾਂ ਲੀਡਰਾਂ ਦੇ ਕਰਕੇ ਹੋਇਆ। ਇਹ ਲੀਡਰ ਜਿਹੜੇ ਕੋਈ ਵੀ ਕਦੀ ਚੱਜ ਦੀ ਪਹੁੰਚ ਨਹੀਂ ਪਾਉਂਦੇ, ਕਦੀ ਵੀ ਕੁਛ ਵੀ ਨਹੀਂ ਲੈ। ਮੈਂ ਸਾਢੇ ਤਿੰਨ ਸਾਲ ਦਾ ਦੇਖੀ ਜਾਂਦਾ, ਜਦ ਅਸੀਂ ਆ ਜਾਂਦੇ ਹਾਂ ਵਿਧਾਨ ਸਭਾ ਦੇ ਸੈਸ਼ਨ 'ਚ ਬਹਿਸਾਂ ਕਰਦੇ ਹਾਂ, ਕਾਂਗਰਸ ਨੇ ਅੱਜ ਤੱਕ ਪੰਜਾਬ ਦੇ ਕਿਸੇ ਇੱਕ ਮੁੱਦੇ ਤੇ ਕੋਈ ਗੱਲ ਨਹੀਂ ਕੀਤੀ, ਲਿਆਂਦਾ ਨਹੀਂ ਕੁਛ। ਕਿਹਾ ਲਓ ਜੀ, ਚਾਹੀਦਾ ਤੇ ਇਹ ਹੀ ਕਿ ਵਿਰੋਧੀ ਧਿਰ ਦੇ ਨੇਤਾ ਜਿਹੜੇ ਆ ਉਹ ਲੈ ਕੇ ਆਉਂਦੇ, ਨੁਕਤਾਚੀਨੀ ਕਰਨ ਦੀ ਬਜਾਏ ਉਹ ਲੈ ਕੇ ਆਉਂਦੇ ਕਿ ਆਪਾਂ ਨੂੰ ਹੜ੍ਹਾਂ ਤੋਂ ਕਿੱਦਾਂ ਬਚਣਾ ਚਾਹੀਦਾ, ਉਹ ਜਿਹੜੇ ਲੋਕ ਉਹਨਾਂ ਦਾ ਪੁਨਰਵਾਸ ਕਿੱਦਾਂ ਕਰਨਾ, ਜਿਹੜੇ ਹੜ੍ਹ ਪੀੜਤ ਨੇ, ਸਾਨੂੰ ਕੀ ਕੀ ਕਰਨਾ ਚਾਹੀਦਾ, ਅਸੀਂ ਸਕੂਲ ਕਿੱਦਾਂ ਦੁਬਾਰਾ ਬਿਲਡ ਕਰਨੇ ਆ, ਜਿਹੜੇ ਕਾਲਜ ਖਰਾਬ ਹੋ ਗਏ ਉਹ ਕਿੱਦਾਂ ਬਿਲਡ ਕਰਨੇ ਆ, ਜਿਹੜੀਆਂ ਲਿੰਕ ਰੋਡ ਖਰਾਬ ਹੋ ਗਈਆਂ ਕਿੱਦਾਂ ਬਿਲਡ ਕਰਨੀਆਂ, ਜਿਹੜੇ ਵੈਟਰਨਰੀ ਹਸਪੀਟਲ ਖਰਾਬ ਹੋ ਗਏ ਉਹ ਕਿੱਦਾਂ ਬਿਲਡ ਕਰਨੇ ਆ। ਮੋਦੀ ਜੀ ਪੈਸੇ ਨਹੀਂ ਦੇ ਰਹੇ। ਪ੍ਰਤਾਪ ਪ੍ਰਤਾਪ ਬਾਜਵਾ ਜੀ ਕੀ ਕਹਿ ਰਹੇ ਲੋਕਾਂ ਨੂੰ ਕਿ ਇਹ ਕੰਗਲਾ ਪੰਜਾਬ ਬਣਾ ਦੇਣਗੇ ਜੀ, ਇਹਨਾਂ ਨੂੰ ਕੋਈ ਫੰਡ ਨਾ ਦਿਓ। ਸਰ ਕਿਹੜੀ ਪਹੁੰਚ ਬਣਾਈ ਯਾਰ? ਆਪਾਂ ਪੰਜਾਬੀ ਨਹੀਂ, ਆਪਾਂ ਪੰਜਾਬ ਦੇ ਪੁੱਤ ਨਹੀਂ ਗੇ, ਆਪਾਂ ਪੰਜਾਬ ਬਾਰੇ ਸੋਚਦੇ ਨਹੀਂ। ਆਪਾਂ ਇਹ ਤਾਂ ਚਾਹੁੰਦੇ ਹਾਂ ਕਿ ਸਾਨੂੰ ਪੰਜਾਬੀ ਵੋਟਾਂ ਪਾਉਣ, ਸਰਕਾਰ ਬਣਾ ਦਈਏ, ਸਾਡੀ ਸਰਕਾਰ ਬਣ ਜੇ। ਆਪਾਂ ਸ਼ੀਸ਼ੇ ਤੇ ਅਗਾੜੀ ਤੇ ਦੇਖਦੇ ਹਾਂ ਕਿ ਆਪਾਂ ਮੁੱਖ ਮੰਤਰੀ ਹਾਂ ਪੰਜਾਬ ਦੇ, ਪਰ ਸਰ ਪੰਜਾਬ ਦੇ ਲੋਕਾਂ ਦੇ ਮੁੱਦੇ ਕਿੰਨੇ ਚੁੱਕ ਰਹੇ ਆ। ਮੈਂ ਜਦੋਂ ਬੋਲਣ ਲੱਗਾ ਸੀਗਾ ਤੇ ਮੈਂ ਬਹੁਤ ਤਿਆਰੀ ਕਰਕੇ ਆਇਆ ਸੀ, ਮੈਂ ਕਈ ਪੁਆਇੰਟ ਰਾਵੀ ਦਰਿਆ ਦੇ ਬਾਰੇ 'ਚ ਖਾਸ ਤੌਰ ਤੇ ਮੈਂ ਲੈ ਕੇ ਆਇਆ ਸੀਗਾ ਕਿ ਉੱਥੇ ਸਾਨੂੰ ਕੀ ਕੀ ਕਰਨਾ ਚਾਹੀਦਾ। ਚਲੋ ਕੁਝ ਟਾਈਮ ਮਿਲਿਆ ਵੀ, ਕੁਝ ਮਤਲਬ ਪ੍ਰਤਾਪ ਬਾਜਵਾ ਜੀ ਨੇ ਰੌਲਾ ਪਾ ਕੇ ਸਾਡੀ ਗੱਲ ਹੀ ਨਹੀਂ ਸੁਣੀ। ਮਤਲਬ ਬੜੇ ਟੌਪ ਦੇ ਪੁਆਇੰਟ ਸੀਗੇ ਜਿਹੜੇ ਲੈ ਕੇ ਆਏ, ਜਿਹੜੇ ਸੁਝਾਅ ਲੈ ਕੇ ਆਏ ਸੀਗੇ। ਸਰ ਸੁਝਾਅ ਤੇ ਲੈਣੇ ਚਾਹੀਦੇ ਡੇਰੇ ਬਾਬੇ ਨਾਨਕ ਵਾਲਿਆਂ ਕੋਲੋਂ, ਸੁਝਾਅ ਤੇ ਲੈਣੇ ਚਾਹੀਦੇ ਭੂਆ ਪਠਾਨਕੋਟ ਵਾਲਿਆਂ ਕੋਲ ਜਿੱਥੇ ਪਾਣੀ ਆਇਆ ਸੀਗਾ, ਸੁਝਾਅ ਤੇ ਲੈਣੇ ਚਾਹੀਦੇ ਸੀਗੇ ਪੱਟੀ ਦੇ ਉਹਨਾਂ ਪੱਚੀ ਪਿੰਡਾਂ ਦੇ ਨੁਮਾਇੰਦਗੀ ਕਰਦੇ ਲਾਲਜੀਤ ਭੁੱਲਰ ਉਹਨਾਂ ਕੋਲ, ਜਿਹੜੇ ਸੁਝਾਅ ਲੈਣੇ ਚਾਹੀਦੇ ਸੀ ਸਾਡੇ ਫਿਰੋਜ਼ਪੁਰ ਦੇ ਐਮ ਐਲ ਏ ਜਿੱਥੇ ਪਾਣੀ ਆਇਆ ਸੀਗਾ ਉਹਨਾਂ ਕੋਲੋਂ, ਸਾਡੇ ਫਾਜ਼ਿਲਕਾ ਵਾਲਾ ਐਮ ਐਲ ਏ ਮੁੰਡੇ ਨੇ ਇੰਨਾ ਕੰਮ ਕੀਤਾ ਸੀ ਸਾਹਮਣੇ ਨੇ, ਉਹਨਾਂ ਕੋਲ ਸੁਝਾਅ ਲੈਣੇ ਚਾਹੀਦੇ ਸੀਗੇ ਕਿ ਉਹ ਦੱਸਣ ਜਿਨ੍ਹਾਂ ਨੇ ਪਾਣੀ ਦੇ ਵਿੱਚ।